ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਦਸ ਹਾਰਸ ਪਾਵਰ ਦਾ ਇਹ ਸੋਲਰ ਸਿਸਟਮ ਹੈ। ਜਲੰਧਰ ਜ਼ਿਲ੍ਹੇ ਦੇ ਭੋਗਪੁਰ ਸਿਰਵਾਲ ਤੋਂ ਚਾਰ ਕੁ ਕਿਲੋਮੀਟਰ ਦੂਰ ਪੈਂਦਾ ਪਿੰਡ ਜੰਡੀਰਾਂ, ਜਿੱਥੇ ਇਹ ਸੋਲਰ ਸਿਸਟਮ ਕਿਸਾਨ ਅਵਤਾਰ ਸਿੰਘ ਉਹਨਾਂ ਦੇ ਲੱਗਿਆ ਹੈ। ਜਿਸ ਪਾਰਟੀ ਨੇ ਸਿਸਟਮ ਲਾਇਆ ਸੀ, ਇਹਦੇ 'ਚ ਕੁਝ ਟੈਕਨੀਕਲ ਦਿੱਕਤ ਆਉਣ ਕਰਕੇ ਸਿਸਟਮ ਪਹਿਲਾਂ ਚੱਲਿਆ ਨਹੀਂ ਸੀ। ਜਿਹਦੀ ਸਰਵਿਸ ਉਹਨਾਂ ਨੇ ਸਾਡੇ ਤੋਂ ਲਈ ਸੀ, ਉਹਨਾਂ ਨੇ ਸਾਡਾ ਨੰਬਰ YouTube ਤੋਂ ਵੇਖਿਆ, Punjabi dairyman ਸੋਲਰ ਦਾ ਚੈਨਲ ਵੇਖ ਕੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਆਪਾਂ ਇਹਦੇ ਪੈਰਾਮੀਟਰ ਸੈਟਿੰਗ ਕਰਵਾਈ ਤੇ ਇਹਨੂੰ ਟੈਕਨੀਕਲ ਸਪੋਰਟ ਦਿੱਤੀ। ਜਿਹੜੀਆਂ ਚੀਜ਼ਾਂ ਇਹਦੇ ਵਿੱਚ ਚੇਂਜ ਹੋ ਸਕਦੀਆਂ ਸਨ, ਉਹਨਾਂ ਨੂੰ ਚੇਂਜ ਕਰਵਾ ਕੇ ਇਸ ਸਿਸਟਮ ਨੂੰ ਚੱਲਦਾ ਕੀਤਾ ਹੈ। ਸੋ ਬਹੁਤ ਵਾਰ ਵੀਡੀਓ ਦੇ ਵਿੱਚ ਗੱਲ ਕਰਦੇ ਹੁੰਨੇ ਆ, ਪੈਨਲ ਦੀ ਵਾਟ, ਨੰਬਰ ਆਫ ਪੈਨਲ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਐਨਾਲਾਈਜ਼ ਕਰਨ ਤੋਂ ਬਾਅਦ ਹੀ ਇੱਕ ਸੋਲਰ ਸਿਸਟਮ ਸਕਸੈਸਫੁਲ ਹੁੰਦਾ ਏ। ਜਦੋਂ ਆਪਾਂ ਕੋਈ ਵੀ ਸੋਲਰ ਪੰਪ ਲਾਉਂਦੇ ਆ, ਜੇ ਉਹਦੇ ਵਿੱਚ ਆਪਾਂ ਪੈਨਲ ਸਹੀ ਤਰ੍ਹਾਂ ਚੂਜ਼ ਨਹੀਂ ਕਰਦੇ, ਸਹੀ ਪੈਨਲ ਦੀ ਵਾਟ ਨਹੀਂ ਚੂਜ਼ ਕਰਦੇ, number of panel, number of strings ਸਹੀ ਤਰੀਕੇ ਨਾਲ ਆਪਾਂ ਐਡਜਸਟ ਨਹੀਂ ਕਰਦੇ, ਤੇ ਆਪਣਾ ਸੋਲਰ ਸਿਸਟਮ ਕਾਮਯਾਬ ਨਹੀਂ ਹੁੰਦਾ। ਬਹੁਤ ਵਾਰ ਇਦਾਂ ਦੀਆਂ ਗੱਲਾਂ ਸੁਣਨ 'ਚ ਮਿਲਦੀਆਂ ਨੇ, ਪੰਜ ਸੌ ਚਾਲੀ ਵਾਟ ਦੇ ਪੈਨਲ ਲਾਏ ਨੇ ਜਾਂ ਉਸ ਤੋਂ ਪਲੱਸ ਲਾਏ ਨੇ, ਜਾਂ ਫਿਰ ਚਾਰ ਸੌ ਚਾਲੀ ਦੇ ਚਾਰ ਸੌ ਅੱਸੀ ਵਾਟ ਦੇ ਪੈਨਲ ਨੇ, ਚਾਰ ਸੌ ਨੱਬੇ ਵਾਟ ਦਾ ਪੈਨਲ ਲਾਇਆ ਹੈ, ਮੋਨੋ ਪਰਕ ਲਾਇਆ ਹੈ, ਮੋਨੋ ਹਾਫ ਕੱਟ ਲਾਇਆ ਹੈ, ਤੇ ਉਹ ਪੈਨਲ ਲਾਉਣ ਤੋਂ ਬਾਅਦ ਵੀ ਸਿਸਟਮ ਕਾਮਯਾਬ ਨਹੀਂ ਹੋਇਆ। ਬਹੁਤ ਸਾਰੇ ਲੋਕਾਂ ਨੂੰ ਵਹਿਮ ਹੁੰਦਾ ਹੈ ਜਿੰਨੀ ਵੱਡੀ ਵਾਟ ਦਾ ਪੈਨਲ ਲਾਵਾਂਗੇ, ਜ਼ਿਆਦਾ ਪਾਵਰ ਬਣੇਗੀ ਤੇ ਮੋਟਰ ਜ਼ਿਆਦਾ ਪਾਣੀ ਦੇਵੇਗੀ। ਇਦਾਂ ਨਹੀਂ ਹੁੰਦਾ। ਤੁਸੀਂ ਜੋ ਨੰਬਰ ਆਫ ਪੈਨਲ ਏ, ਪੈਨਲ ਦੀ ਵਾਟ, ਪੈਨਲ ਦੇ ਅੰਪੇਅਰ ਆਪਣੇ ਸਿਸਟਮ ਦੇ ਹਿਸਾਬ ਨਾਲ ਸਭ ਕੁਝ ਐਨਾਲਾਈਜ਼ ਕਰਕੇ ਫੇਰ ਹੀ ਉਹਨੂੰ ਚਲਾ ਸਕਦੇ ਹੋ। ਮਰਜ਼ੀ ਨਾਲ ਆਪਾਂ ਵੱਡੀ ਵਾਟ ਦਾ ਪੈਨਲ ਲਾ ਕੇ ਸਿਸਟਮ ਦੀ ਪਰਫਾਰਮੈਂਸ ਨਹੀਂ ਵਧਾ ਸਕਦੇ। ਸੋ ਇਹ ਸਿਸਟਮ ਦੇ ਵਿੱਚ ਵੀ ਇਦਾਂ ਹੀ ਹੋਇਆ ਏ। ਸਿਸਟਮ ਲਾਉਣ ਵਾਲੀ ਪਾਰਟੀ ਤੇ ਜਿਹੜਾ ਕਿਸਾਨ ਏ, ਦੋਨੇ ਹੀ ਇਹਦੇ 'ਚ ਬਹੁਤ ਖੱਜਲ ਹੋਏ ਨੇ। ਕਾਫੀ ਟਾਈਮ ਹੋ ਗਿਆ ਸੀ ਇਹਨਾਂ ਨੂੰ, ਇਹਨਾਂ ਨੂੰ ਨਹੀਂ ਸੀ ਸਮਝ ਆਉਂਦੀ ਪਈ ਕਿੱਦਾਂ ਸਿਸਟਮ ਚੱਲੇਗਾ, ਕਿੱਦਾਂ ਸੈੱਟ ਕਰੀਏ। ਫਿਰ ਇਹਨਾਂ ਨੇ ਆਪਣੇ ਨਾਲ ਸੰਪਰਕ ਕੀਤਾ, ਕਿਉਂਕਿ ਇਹ ਥੋੜੀ ਵੱਡੀ ਵਾਟ ਦੇ ਪੈਨਲ ਯੂਜ਼ ਕਰ ਬੈਠੇ ਸਨ। ਟਰਾਲੀਆਂ ਬਣਾਉਣ ਦੇ ਚੱਕਰ 'ਚ ਜ਼ਿਆਦਾ ਵਾਟ ਦਾ ਪੈਨਲ ਯੂਜ਼ ਕੀਤਾ ਗਿਆ ਸੀ, ਜਿਹਦੇ ਕਰਕੇ ਪਰਫਾਰਮੈਂਸ ਨਹੀਂ ਸੀ ਬਣਦੀ ਪਈ। ਸੋ ਇਹਨਾਂ ਨੇ Punjabi dairyman ਸੋਲਰ ਦੀ ਟੀਮ ਨਾਲ ਸੰਪਰਕ ਕੀਤਾ, ਇਹਨਾਂ ਨੂੰ ਗਾਈਡ ਕੀਤਾ ਗਿਆ। ਜੋ ਇਹਨਾਂ ਨੇ ਸਿਸਟਮ ਹੁਣ ਲਾਇਆ ਏ, ਇਹਦੇ ਤੇ ਇਹ ਪੰਜ ਦੀ, ਸਾਢੇ ਸੱਤ ਦੀ, ਦਸ ਦੀ ਤੇ ਸਾਢੇ ਬਾਰਾਂ ਦੀ ਮੋਟਰ ਚਲਾ ਸਕਦੇ ਨੇ। ਤੇ ਇਹਨਾਂ ਨੇ ਇੱਥੇ ਨਾਨ ਸੋਲਰ ਮੋਟਰ ਯੂਜ਼ ਕੀਤੀ ਏ। ਆਪਾਂ ਕਦੇ ਵੀ ਕਿਸੇ ਨੂੰ ਸੁਜੈਸਟ ਨਹੀਂ ਕਰਦੇ ਵੀ ਤੁਸੀਂ ਨਾਨ ਸੋਲਰ ਮੋਟਰ ਵਰਤੋ, ਪਰ ਕਈ ਵਾਰੀ ਜਿਹੜੀ ਪਾਰਟੀ ਸੋਲਰ ਲਾਂਦੀ ਏ, ਉਹਨੂੰ ਕਿਸਾਨ ਵੀ ਮਜਬੂਰ ਕਰ ਦਿੰਦਾ ਹੈ ਵੀ ਜਿਹੜੀ ਮੋਟਰ ਸਾਡੇ ਪਹਿਲਾਂ ਪਈ ਏ ਉਹੀ ਮੋਟਰ ਸਾਡੀ ਚਲਾਓ, ਜਿਹੜੀ ਤੁਹਾਡੀ ਮੋਟਰ ਏ ਉਹਦੇ ਪੈਸੇ ਸਾਡੇ ਉਹਨੇ ਬਚ ਜਾਣਗੇ। ਪਰ ਨਾਨ ਸੋਲਰ ਮੋਟਰ ਦੀ ਪਰਫਾਰਮੈਂਸ ਇੰਨੀ ਵਧੀਆ ਨਹੀਂ ਆਉਂਦੀ ਜਿੰਨੀ ਸੋਲਰ ਮੋਟਰ ਦੀ ਪਰਫਾਰਮੈਂਸ ਆਉਂਦੀ ਏ। ਬਹੁਤ ਸਾਰੇ ਕਿਸਾਨ ਨਾਨ ਸੋਲਰ ਮੋਟਰ ਇਸ ਕਰਕੇ ਪਾ ਲੈਂਦੇ ਨੇ ਵੀ ਜਨਰੇਟਰ ਤੇ ਜਾਂ ਗ੍ਰਿਡ ਤੇ ਵੀ ਚਲਾ ਲਵਾਂਗੇ। ਪਰ ਸਾਰੇ ਕਿਸਾਨ ਵੀਰਾਂ ਨੂੰ ਇਹ ਚੀਜ਼ ਦੱਸ ਦਈਏ ਕਿ ਅੱਜ ਦੇ ਹਿਸਾਬ ਨਾਲ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਟੈਕਨੋਲੋਜੀ ਹੈ, ਤੁਸੀਂ ਸੋਲਰ ਮੋਟਰ ਨੂੰ ਵੀ ਗ੍ਰਿਡ ਤੇ ਤੇ ਜਨਰੇਟਰ ਤੇ ਦੋਨਾਂ ਤੇ ਚਲਾ ਸਕਦੇ ਹੋ। ਤਾਂ ਇਹ ਸਿਸਟਮ ਦੇ ਵਿੱਚ ਪ੍ਰੋਬਲਮ ਤਾਂ ਆਈ ਕਿਉਂਕਿ ਇਹਨਾਂ ਨੇ ਟਰਾਲੀਆਂ ਬਣਾਈਆਂ ਨੇ, ਕਿਸਾਨ ਨੇ ਆਪ ਟਰਾਲੀਆਂ ਤਿਆਰ ਕਰਵਾਈਆਂ ਨੇ, ਤੇ ਜ਼ਿਮੀਂਦਾਰ ਚਾਹੁੰਦਾ ਸੀ ਟਰਾਲੀ ਛੋਟੀ ਤੋਂ ਛੋਟੀ ਬਣੇ, ਜਿਹਦੇ ਕਰਕੇ ਪੈਨਲ ਵੱਡੀ ਵਾਟ ਦਾ ਲੱਗ ਜੇ। ਪਰ ਇਹ ਚੀਜ਼ ਦੁਬਾਰਾ ਆਪਾਂ ਕਲੀਅਰ ਕਰ ਦਈਏ ਕਿ ਵੱਡੀ ਵਾਟ ਦਾ ਪੈਨਲ ਜਿਹੜਾ ਹੈ ਉਹ ਪਰਫਾਰਮੈਂਸ ਨਹੀਂ ਬਣਾ ਸਕਦਾ, ਖਾਸ ਕਰਕੇ ਡੂੰਘੇ ਪਾਣੀਆਂ ਤੇ।
ਇਹ ਦਸ ਹਾਰਸ ਪਾਵਰ ਦੀ ਨਾਰਮਲ ਨਾਨ ਸੋਲਰ ਮੋਟਰ ਏ। ਤਿੰਨ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਇਸ ਟਾਈਮ ਕੱਢਦੀ ਪਈ ਏ। ਡੇਢ ਸੌ ਫੁੱਟ ਤੇ ਮੋਟਰ ਚੱਲਦੀ ਪਈ ਏ। ਸੋ ਮੋਨੋ ਪਰਕ, ਮੋਨੋ ਹਾਫ ਕੱਟ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਜਿੰਨਾ ਵੱਡੀ ਵਾਟ ਦਾ ਪੈਨਲ ਹੋਏਗਾ, ਥੋੜੇ ਪੈਨਲਾਂ 'ਚ ਨੰਬਰ ਆਫ ਪੈਨਲ ਘੱਟ ਹੋਣਗੇ ਤੇ ਵਾਟ ਪੂਰੀ ਹੋ ਜਾਏਗੀ, ਜਿਹਦੇ ਕਰਕੇ ਕਈ ਵਾਰੀ ਐਂਪੀਅਰ ਨਹੀਂ ਪੂਰੇ ਹੁੰਦੇ ਜਾਂ ਕਈ ਵਾਰੀ ਵੋਲਟ ਨਹੀਂ ਪੂਰੇ ਹੁੰਦੇ। ਦਸ ਹਾਰਸ ਪਾਵਰ ਦੀ ਮੋਟਰ ਏ। ਆਈਐਨਬੀਟੀ ਦੀ ਫੋਟੋਵੋਲਟਿਕ ਡਰਾਈਵ ਵਰਤੀ ਗਈ ਹੈ ਇੱਥੇ ਤੇ ਇੱਥੇ ਤਿੰਨ ਸੌ ਪੈਂਤੀ ਵਾਟ ਦੇ ਪੈਨਲ ਵਰਤੇ ਗਏ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਕਿਸੇ ਪੁਰਾਣੇ ਸੋਲਰ ਸਿਸਟਮ ਦੀ ਸਰਵਿਸ ਕਰਵਾਉਣ ਵਾਸਤੇ ਜਾਂ ਨਵਾਂ ਏ ਗ੍ਰੇਡ ਸੋਲਰ ਸਿਸਟਮ ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.